ਦੋਹਰਾ। ਸੁਰ ਹਾਰੇ ਜੀਤੇ ਅਸੁਰ ਲੀਨੇ ਸਕਲ ਸਮਾਜ, ਦੀਨੋ ਇੰਦਰ ਭਜਾਏ ਕੈ ਮਹਾ ਪ੍ਰਬਲ ਦਲ ਸਾਜ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਸੁਰ ਹਾਰੇ ਜੀਤੇ ਅਸੁਰ ਲੀਨੇ ਸਕਲ ਸਮਾਜ।
ਦੇਖੋ, ਸੁਰ ਹਾਰ ਗਏ, ਸੁਰ ਹਾਰੇ ਜੀਤੇ ਅਸੁਰ।
ਜੀਤੇ ਅਸੁਰ।
ਅਸੁਰ ਸੀ ਜਿਹੜੇ, ਅਸੁਰ ਜਿੱਤ ਗਏ, ਸੁਰ ਹਾਰ ਗਏ। ਲੀਨੇ ਸਕਲ ਸਮਾਜ, ਜਿੰਨਾ ਸਮਾਜ ਸਾਰੀ ਲੈ ਲਈ। ਸਮਾਜ ਦਾ ਮਤਲਬ ਹੁੰਦਾ ਜਿੰਨੀ ਪਬਲਿਕ ਹੈ, ਸਮਾਜ ਨਹੀਂ ਕਹਿੰਦੇ ਆਪਾਂ, ਸਾਰੀ ਸਮਾਜ ਸਹਿਮਤ ਕਰੀ ਹੈ, ਲੀਨੇ ਸਕਲ ਸਮਾਜ। ਇਹਦਾ ਮਤਲਬ ਹੈ ਸੁਰਾਂ ਦੇ ਵੇਲੇ ਜਿਹੜੀ ਪਬਲਿਕ ਸੀ ਪਰੇਸ਼ਾਨ ਸੀ। ਇੱਥੋਂ ਜਦੋਂ ਜਿੱਤੀ ਹੈ, ਕੋਈ ਵੀ ਜਿਹੜੀ ਲੜਾਈ ਹੈ ਬਗੈਰ ਪਬਲਿਕ ਦੀ ਸਿੰਪਥੀ ਤੋਂ ਬਿਨਾਂ ਨਹੀਂ ਜਿੱਤੀ ਜਾ ਸਕਦੀ। ਇੱਥੋਂ ਇਹ ਵੀ ਪਤਾ ਲੱਗਦਾ ਜਿਹੜੇ ਸੁਰ ਹਾਰੇ ਨੇ, ਇਹਦਾ ਮਤਲਬ ਬਹੁਤ ਜ਼ਿਆਦਾ ਕਰਪਸ਼ਨ, ਬਹੁਤ ਜ਼ਿਆਦਾ ਧੱਕੇਸ਼ਾਹੀ ਔਰ ਬਹੁਤ ਜ਼ਿਆਦਾ ਮਿਸ ਇੰਟਰਪ੍ਰੀਟੇਸ਼ਨ ਜਿਹੜੀ ਧਰਮ ਦੀ ਹੈ ਉਹ ਸੀ ਹੋ ਰਹੀ। ਅਸਲ ਦੇ ਵਿੱਚ ਜੇ ਆਪਾਂ dasam ਗ੍ਰੰਥ ਨੂੰ ਦੇਖੀਏ, ਜਿਹੜਾ ਟੀਕਾਕਾਰ ਹੈ ਨਰਾਇਣ singh ਭੁਜੰਗਾਂ ਵਾਲਾ, ਇਹ ਅਨਰਥ ਦੇ ਅਰਥ ਪਾਪ ਕਰੀ ਜਾਂਦਾ। ਅਨਰਥ ਕਰਨਾ, ਜਿਵੇਂ ਆਪਾਂ ਵੀ ਕਹਿੰਦੇ ਬੜਾ ਅਨਰਥ ਕਰਦਾ ਪਾਪ। ਅਨਰਥ ਦਾ ਮਤਲਬ ਹੈ ਅਰਥਾਂ ਨੂੰ ਵਿਗਾੜ ਦੇਣਾ। ਅਨਰਥ ਕਰਨਾ, ਗਲਤ ਪ੍ਰਚਾਰ ਕਰਨਾ, ਗਲਤ gurbani ਦੇ ਵੇਦਾਂ ਦੇ ਸਹੀ ਗਲਤ ਅਰਥ ਕਰਨੇ, ਉਹ ਅਨਰਥ ਹੈ। ਅਸਲ ਦੇ ਵਿੱਚ ਸਭ ਤੋਂ ਵੱਡਾ ਪਾਪ ਇਹ ਹੈ, ਕਿਸੇ ਦੀ ਵਿਚਾਰਧਾਰਾ ਨੂੰ ਗੰਧਲਾ ਕਰ ਦੇਣਾ, ਸਹੀ ਵਿਚਾਰਧਾਰਾ ਨੂੰ ਡਾਇਰੈਕਸ਼ਨ ਉਹਦੀ ਬਦਲ ਕੇ ਉਹਦਾ ਮਤਲਬ ਕਿ ਉਹਦੇ ਜਿਹੜੇ ਅਰਥ ਨੇ ਨਿਰਾਕਾਰੀ, ਉਹਨੂੰ ਸੰਸਾਰੀਕਰਨ ਕਰ ਦੇਣਾ ਉਹਨਾਂ ਅਰਥਾਂ ਦਾ, ਇਹ ਸਭ ਤੋਂ ਵੱਡਾ ਅਨਰਥ ਹੈ ਅਸਲ 'ਚ। ਇਹ ਹੋਣ ਲੱਗ ਗਿਆ ਸੀ ਉਸ ਟਾਈਮ ਤੇ ਜਦ ਸੁਰ ਹਾਰੇ ਨੇ, ਕਿਉਂਕਿ ਜਿੰਨਾ ਧਰਮ ਦਾ ਉਸ ਟਾਈਮ ਤੇ ਕਬਜ਼ਾ ਹੁੰਦਾ, ਇਹ ਸੁਰਾਂ ਕੋਲੇ ਹੁੰਦਾ, ਸੁਰਾਂ ਕੋਲੇ ਹੁੰਦਾ। ਉਹ ਜਿਹੋ ਜਿਹਾ ਪ੍ਰਚਾਰ ਕਰਨਗੇ। ਹੁਣ ਦੇਖੋ ਜਿਵੇਂ ਅੱਜ ਹੈ ਸਾਡੇ ਕੋਲ, ਜੋ ਸਾਡੇ SGPC ਹੈ ਜਾਂ ਜੋ ਸਾਡੇ ਸੰਤ ਨੇ ਜਾਂ ਜਿੰਨੀਆਂ ਵੀ ਸੰਸਥਾਵਾਂ ਪ੍ਰਚਾਰ ਕਰ ਰਹੀਆਂ ਨੇ, ਹੁਣ ਪਬਲਿਕ ਤਾਂ ਉਹਨੂੰ ਮੰਨ ਰਹੀ ਵੀ ਸਹੀ ਇਹੀ ਹੈ, ਵੀ ਸਹੀ ਇਹੀ ਹੈ, ਕਿਉਂਕਿ ਕਾਬਜ ਉਹ ਨੇ। ਪਰ ਜਿਹੜੇ ਲੋਕ ਗੁਰਦੁਆਰੇ ਜਾਂ ਮੰਦਰਾਂ ਨਾਲ ਅਟੈਚ ਨਹੀਂ ਹੈਗੇ, ਉਹਨਾਂ ਦਾ ਜੀਵਨ ਜੇ ਅੱਜ ਦੇਖੀਏ, ਬਹੁਤ ਵਧੀਆ ਜੀਵਨ ਉਹਨਾਂ ਨਾਲੋਂ ਅੱਡ ਲੋਕ ਬੈਠੇ ਨੇ ਜਿਹੜੇ, ਜਿਨ੍ਹਾਂ ਨੂੰ ਇਹ ਨਾਸਤਕ ਕਹਿੰਦੇ ਨੇ, ਜਿਨ੍ਹਾਂ ਨੂੰ ਇਹ ਕਹਿੰਦੇ ਨੇ ਵੀ ਗੁਰਦੁਆਰੇ ਨਹੀਂ ਕਦੇ ਆਏ, ਮੰਦਰ ਨਹੀਂ ਕਦੇ ਆਏ, ਜਿਨ੍ਹਾਂ ਨੂੰ ਇਹ ਨਾਸਤਕ ਕਹਿੰਦੇ ਨੇ, ਉਹਨਾਂ ਦਾ ਜੇ ਅਸੀਂ ਕੰਪੇਅਰ ਕਰੀਏ ਲੋਭ ਦੇ ਹਿਸਾਬ ਨਾਲ, ਕ੍ਰੋਧਾਂ ਦੇ ਹਿਸਾਬ ਨਾਲ, ਸਾਰੇ ਜੇ ਵਿਕਾਰਾਂ ਦੇ ਉੱਤੇ ਅਸੀਂ ਕਸੌਟੀ ਤੇ ਲਾਈਏ ਤਾਂ ਉਹਨਾਂ ਦਾ ਜੀਵਨ ਫੇਰ ਵੀ ਇਹਨਾਂ ਨਾਲੋਂ ਚੰਗਾ ਹੈ, ਜਿਨ੍ਹਾਂ ਨੂੰ ਇਹ ਅਸੁਰ ਕਹਿੰਦੇ ਨੇ, ਜਿਨ੍ਹਾਂ ਨੂੰ ਇਹ ਨਾਸਤਕ ਕਹਿੰਦੇ ਨੇ।
ਇਹੋ ਜਿਹੀ ਪੋਜੀਸ਼ਨ ਉਸ ਟਾਈਮ ਤੇ ਹੁੰਦੀ ਹੈ ਜਦੋਂ ਸੁਰ ਹਾਰਦੇ ਹੁੰਦੇ ਨੇ। ਸੁਰ ਹਾਰੇ ਜੀਤੇ ਅਸੁਰ, ਲੀਨੋ ਸਕਲ ਸਮਾਜ। ਸਾਰਾ ਸਮਾਜ ਸਹਿਮਤ ਕਰ ਲਿਆ, ਸਾਰਾ ਸਮਾਜ, ਕਿਉਂਕਿ ਬਗੈਰ ਸਮਾਜ ਤੋਂ ਬਿਨਾਂ ਜਿੱਤੇ ਰਾਜ ਹੀ ਨਹੀਂ ਰਹਿ ਸਕਦਾ। ਜਦ ਪਬਲਿਕ ਦੇ ਵਿੱਚ ਉਹ ਨਾ ਰਹੇ, ਜਿਵੇਂ ਅੱਜ ਦੀ ਪੋਜੀਸ਼ਨ ਬਣੀ ਹੋਈ ਹੈ, ਉਹੋ ਜਿਹੀ ਪੋਜੀਸ਼ਨ ਹੁੰਦੀ ਹੈ। ਹਾਂਜੀ।
ਦੀਨੋ ਇੰਦਰ ਭਜਾਏ ਕੈ ਮਹਾਪ੍ਰਬਲ ਦਲ ਸਾਜ।
ਆ ਦੇਖੋ, ਮਹਾਪ੍ਰਬਲ ਦਲ ਸਾਜਿਆ। ਦੀਨੋ ਇੰਦਰ ਨਿਕਾਲ ਕੇ, ਇੰਦਰ ਵੀ ਨਿਕਾਲਤਾ ਕਿੱਥੋਂ? ਉਹਦੀ ਰਾਜਧਾਨੀ ਚੋਂ। ਜਿਹੜੀ ਇੰਦਰ ਦੀ ਰਾਜਧਾਨੀ ਹੈ, ਇੰਦਰ ਹੁੰਦਾ ਸਾਰੇ ਦੇਵਤਾ ਹੈ ਤਾਂ ਵੈਸੇ ਵੀ ਇੰਦਰ ਵੀ ਦੇਵਤਾ ਹੀ ਹੈ, ਇਹ ਵੀ ਸੁਰ, ਪਰ ਸੁਰ ਰਾਜ ਹੈ, ਇਹ ਸੁਰਪਾਲ ਆ ਰਿਹਾ। ਸਾਰੇ ਦੇਵਤਿਆਂ ਦਾ ਰਾਜਾ, ਲੀਡਰ, ਜਿਵੇਂ ਅੱਜ ਦੀ ਆਪਾਂ ਕਹਿੰਦੇ ਲੀਡਰ, ਉਹ ਹੁੰਦਾ ਜਿਹੜਾ ਸਾਰੇ ਦੇਵਤਿਆਂ ਵਿੱਚੋਂ ਜ਼ਿਆਦਾ ਗਿਆਨ ਰੱਖਦਾ ਹੈ, ਜ਼ਿਆਦਾ ਗਿਆਨ ਰੱਖਦਾ, ਉਹਨੂੰ ਇੱਕ ਨੂੰ ਆਗੂ ਬਣਾ ਦਿੱਤਾ ਜਾਂਦਾ ਹੈ। ਉਹ ਕਹਿੰਦੇ ਉਹ ਵੀ ਨਿਕਾਲਤਾ, ਦੀਨੋ ਇੰਦਰ ਉਹ ਵੀ ਭਜਾਏ ਕੇ, ਭਜਾਇਆ, ਭਜਾਇਆ, ਹਾਂਜੀ।
ਭਜਾਏ ਕੈ, ਦਲ ਸਾਜ। ਮਹਾਪ੍ਰਬਲ ਦਲ ਸਾਜ।
ਮਹਾਪ੍ਰਬਲ ਦਲ ਸਾਜਿਆ। ਹੁਣ ਜਿਹੜਾ ਮਹਾਪ੍ਰਬਲ ਦਲ ਹੈ, ਪ੍ਰਬਲ ਦਾ ਮਤਲਬ ਬਹੁਤ ਜ਼ਿਆਦਾ ਸ਼ਕਤੀਸ਼ਾਲੀ, ਬੌਧਿਕ ਲੈਵਲ ਤੇ ਵੀ, ਬੌਧਿਕ ਬਲ ਵੀ ਉਹਨਾਂ ਕੋਲ ਜ਼ਿਆਦਾ ਸੀ, ਬਾਹੂਬਲ ਵੀ ਜ਼ਿਆਦਾ ਸੀ, ਤੇ ਮੈਨ ਪਾਵਰ ਤਾਂ ਨਾਲ ਸੀਗੀ ਸੀ, ਲੀਨੋ ਸਕਲ ਸਮਾਜ ਹੈ, ਪਬਲਿਕ ਵੀ ਨਾਲ ਹੈ, ਗਿਆਨਵਾਨ ਵੀ ਵੱਧ ਨੇ ਉਹਨਾਂ ਨਾਲੋਂ, ਸਾਰਿਆਂ ਨਾਲੋਂ, ਤਾਂ ਇੰਦਰ ਭਜਾਇਆ, ਇੰਦਰ ਭਜਾਤਾ। ਹਾਂਜੀ।
ਸਵਈਆ। ਛੀਨ ਭੰਡਾਰ ਲਇਓ ਹੈ ਕੁਬੇਰ ਤੇ, ਸ਼ੇਸ਼ਹੁ ਤੇ ਮਨਮਾਲ ਛੁਡਾਈ।
ਅਗਲਾ ਕੰਮ ਉਹਨਾਂ ਨੇ ਕੀ ਕੀਤਾ? ਜਦੋਂ ਕੋਈ ਦੂਜੀ ਫੌਜ ਦੂਜੇ ਤੇ ਕਬਜ਼ਾ ਕਰ ਲੈਂਦੀ ਹੈ, ਰਾਜਾ ਭਜਾਉਣ ਤੋਂ ਬਾਅਦ ਦੂਜਾ ਕੰਮ ਕੀ ਹੁੰਦਾ?
ਛੀਨੋ ਭੰਡਾਰ ਲਇਓ।
ਭੰਡਾਰ ਜਿੰਨੇ ਸੀ, ਜਿੰਨੇ ਜਿੰਨੇ ਖਜ਼ਾਨੇ, ਚਾਹੇ ਖਾਣ ਪੀਣ ਵਾਲੇ ਜਿਵੇਂ ਸਟੋਰ ਹੋ ਗਏ ਆਪਣੇ, ਖਾਣ ਪੀਣ ਦੇ ਸਟੋਰ ਜੋ ਵੀ ਹੈ ਪਿਆ ਆਪਣੇ ਕੋਲ, ਔਰ ਜਿੰਨਾ ਉਹਨਾਂ ਦਾ ਕੁਬੇਰ, ਕੁਬੇਰ ਹੁੰਦੇ ਨੇ ਜਿਹੜੇ ਧਨ ਦੌਲਤ ਵਾਲੇ ਵੱਡੇ ਸ਼ਾਹੂਕਾਰ, ਜਿਹੜੇ ਇਹ ਮੰਦਰਾਂ ਗੁਰਦੁਆਰਿਆਂ ਵਾਲੇ, ਜਿਹੜੇ ਧਰਮਾਂ ਦੇ ਪੀਠਾਂ ਦੇ ਉਸ ਟਾਈਮ ਦੇ ਠੇਕੇਦਾਰ ਹੁੰਦੇ ਨੇ, ਇਹ ਕਾਬਜ ਹੁੰਦੇ ਨੇ ਜਿਹੜੇ, ਉਹ ਵੀ ਲੈ ਲਏ ਉਹਨਾਂ ਨੇ, ਕੁਬੇਰ ਵੀ ਲੈ ਲਏ, ਔਰ ਜਿੰਨੇ ਭੰਡਾਰ ਸੀਗੇ, ਕੋਈ ਭੰਡਾਰ ਇੱਕ ਤਰ੍ਹਾਂ ਦਾ ਨਹੀਂ ਨਾ ਹੁੰਦਾ, ਭੰਡਾਰ ਦੇ ਵਿੱਚ ਸਾਰਾ ਕੁਝ ਆ ਜਾਂਦਾ। ਜਿਵੇਂ ਆਪਾਂ ਕਹਿੰਦੇ ਨਹੀਂ, ਕਣਕ ਦਾ ਭੰਡਾਰ ਕਰ ਲਿਆ, ਜੀਰੀ ਦਾ ਭੰਡਾਰ ਕਰ ਲਿਆ, ਵੀ ਭੰਡਾਰ ਨੇ, ਉਹ ਵੀ ਲੈ ਲਿਆ, ਸਾਰਾ ਕਬਜ਼ਾ ਕਰ ਲਿਆ ਉਹਦੇ ਤੇ, ਔਰ ਜਿਹੜੇ ਕੁਬੇਰ ਸੀ ਉਹ ਵੀ ਲੈ ਲਏ। ਹਾਂਜੀ।
ਸ਼ੇਸ਼ਹੁ ਤੇ ਮਨ ਮਾਲ ਛੁਡਾਈ।
ਸ਼ੇਸ਼ੋਂ ਤੇ ਮਨ ਮਾਲ ਛਡਾਈ, ਸ਼ੇਸ਼ੋਂ ਤੇ। ਹੁਣ ਇਹ ਅਰਥ ਕਰ ਰਿਹਾ ਵੀ ਸ਼ੇਸ਼ ਨਾਗ ਤੋਂ ਮਣ ਕੇ ਜਿਹੜੀ ਮਣੀ ਸੀ ਉਹ ਖੋਹ ਲਈ। ਅਸਲ ਦੇ ਵਿੱਚ ਸੱਪ ਇਹੀ ਹੁੰਦੇ ਨੇ ਮਣੀ ਵਾਲੇ, ਜਿਹੜੇ ਪੈਸੇ ਤੇ ਕਬਜ਼ਾ ਕਰੀ ਬੈਠੇ ਹੁੰਦੇ ਨੇ, ਪਬਲਿਕ ਨੂੰ ਪਰੇਸ਼ਾਨ ਕਰਕੇ, ਪਬਲਿਕ ਤੋਂ ਧੱਕੇ ਨਾਲ ਖੋਹ ਕੇ, ਧੱਕੇ ਨਾਲ ਖੋਹ ਕੇ, ਜਿਵੇਂ ਅੱਜ ਵੀ ਹੈ, ਧੱਕੇ ਨਾਲ ਖੋਹ ਕੇ ਜਿਹੜੇ ਕਾਬਜ ਹੁੰਦੇ ਨੇ, ਅਸਲ 'ਚ ਸ਼ੇਸ਼ ਇਹ ਨੇ। ਜਿਹੜਾ ਮਣੀ ਵਾਲਾ ਸੱਪ ਕੋਈ ਨਹੀਂ ਹੁੰਦਾ, ਮਣੀ ਵਾਲਾ ਸੱਪ ਆਦਮੀ ਉਹ ਮਣੀ ਵਾਲਾ ਸੱਪ ਹੈ। ਜਿਹੜਾ ਕਬਜ਼ਾ ਕਰੀ ਬੈਠਾ ਹੈ, ਉਹ ਕਹਿੰਦੇ ਉਹਨੇ ਤੋਂ ਵੀ ਸਾਰਾ ਜਿੰਨਾ ਮਾਲ ਇਕੱਠਾ ਕੀਤਾ ਸੀ, ਸਾਰਾ ਖੋਹ ਲਿਆ ਰਾਖਸ਼ਾਂ। ਸ਼ੇਸ਼ੋਂ ਤੇ, ਸ਼ੇਸ਼ੋਂ ਦਾ ਮਤਲਬ ਆ ਜਿਹੜੇ ਸ਼ੇਸ਼ ਨਾਗ ਸੀ, ਮਣੀ ਵਾਲੇ ਸੱਪ ਜਿਹੜੇ ਕਬਜ਼ ਹੋਈ ਬੈਠੇ ਸੀ, ਉਹ ਵੀ ਸਾਰੇ ਲੈ ਲਏ। ਹਾਂਜੀ।
ਜਿਤ ਲੁਕੇਸ਼ ਦਿਨੇਸ਼ ਨਿਸ਼ੇਸ਼ ਗਣੇਸ਼ ਜਲੇਸ਼ ਦਿਓ ਹੈ ਭਜਾਈ।
ਦੇਖੋ, ਕਹਿੰਦਾ ਹੁਣ ਆ ਗਏ ਲੁਕੇਸ਼।
ਅੱਗੇ ਆ ਗਿਆ ਦਿਨੇਸ਼, ਅੱਗੇ ਆ ਗਿਆ ਨਿਸ਼ੇਸ਼, ਗਣੇਸ਼।
ਨਿਸ਼ੇਸ਼, ਗਣੇਸ਼।
ਇਹ ਚਾਰ ਕੈਟਾਗਰੀਆਂ ਹੁੰਦੀਆਂ ਨੇ। ਜਿਵੇਂ ਟੌਪ ਦੇ ਵਿਦਵਾਨ ਗਣੇਸ਼, ਕਿਉਂਕਿ ਰਾਈਟਰ ਹੈ ਨਾ ਵੱਡਾ, ਜਿਹੜਾ ਗਣੇਸ਼ ਦੀ ਦਿਖਾਈ ਹੈ, ਬਹੁਤ ਵੱਡਾ ਰਾਈਟਰ ਦਿਖਾਇਆ, ਜਿਹੜਾ ਵੇਦਾਂ ਦਾ ਲਿਖਣ ਵਾਲਾ ਦਿਖਾਇਆ ਗਣੇਸ਼। ਜਾਣੀ ਕਿ ਇੱਕ ਗਣੇਸ਼ ਨਹੀਂ ਹੁੰਦਾ, ਜਿੰਨੇ ਵੀ ਰਾਈਟਰ ਨੇ ਅੱਜ ਸਾਡੇ ਕੋਲ ਨੇ, ਜਿਵੇਂ ਕਿਉਂਕਿ ਰਾਈਟਰ ਨੇ ਜਿਹੜੇ, ਰਾਈਟਰਾਂ ਦੇ ਹੱਥ ਵਿੱਚ ਕਲਮ ਹੁੰਦੀ ਹੈ। ਕਲਮ ਦੀ ਵੀ ਇੱਕ ਤਾਕਤ ਹੈ, ਕਲਮ ਦੀ ਵੀ ਇੱਕ ਤਾਕਤ ਹੈ। ਜਿਵੇਂ ਮੀਡੀਆ 'ਚ ਸਾਡੇ ਕੋਲ ਪ੍ਰਿੰਟ ਮੀਡੀਆ, ਇਹ ਜਿੰਨੇ ਨੇ ਸਾਰੇ ਆਪਣੇ ਅਧੀਨ ਕਰ ਲਏ ਉਹਨਾਂ ਨੇ। ਦਿਨੇਸ਼, ਦਿਨੇਸ਼ ਦਾ ਦਿਨ ਦਾ ਰਾਜਾ, ਦਿਨ ਦਾ ਰਾਜਾ ਕੌਣ? ਸੂਰਜ। ਨਿਸ਼ੇਸ਼, ਨਿਸ਼ ਦਾ ਮਤਲਬ ਰਾਤ ਹੁੰਦੀ ਹੈ, ਰਾਤ ਦਾ ਰਾਜਾ ਕੌਣ? ਚੰਦਰਮਾ। ਜਾਣੀ ਕਿ ਸੂਰਜ ਵਰਗਾ ਗਿਆਨ ਰੱਖਣ ਵਾਲੇ ਵਿਦਵਾਨ ਵੀ, ਚੰਦਰਮੇ ਵਰਗਾ ਗਿਆਨ ਰੱਖਣ ਥੋੜਾ ਘੱਟ। ਹੁਣ ਆਪਣੇ ਕੋਲ ਕਿਹੜਾ ਇੱਕੋ ਇੱਕੋ ਕੈਟਾਗਰੀ ਦੇ ਨੇ ਸਾਰੇ ਵਿਦਵਾਨ, ਕੋਈ ਟੌਪ ਦੇ ਬੁੱਧੀਜੀਵੀ ਨੇ ਜਿਹੜੇ ਹੁਣ ਮੀਡੀਆ ਸਲਾਹਕਾਰ ਨੇ, ਐਡਵਾਈਜ਼ਰ ਸਲਾਹਕਾਰ ਨੇ ਸਰਕਾਰਾਂ ਦੇ, ਜਿਹੜੇ ਸਰਕਾਰਾਂ ਨੂੰ ਸਲਾਹਕਾਰ ਦਿੰਦੇ ਨੇ, ਵੱਡੇ ਵੱਡੇ ਉਹ ਬੁੱਧੀਜੀਵੀ ਨੇ। ਉਹ ਤੋਂ ਨੀਵੇਂ ਪੱਧਰ ਦੇ ਜਿਹੜੇ ਸਮਾਜ ਨੂੰ ਗਾਈਡਲਾਈਨ ਦਿੰਦੇ ਨੇ, ਉਹ ਵੀ ਰਾਈਟਰ ਨੇ। ਉਹ ਕਹਿੰਦੇ, ਹੁਣ ਪੜ੍ਹਿਓ।
ਜਿਤ ਲੁਕੇਸ਼ ਦਿਨੇਸ਼ ਨਿਸ਼ੇਸ਼ ਗਣੇਸ਼।
ਗਣੇਸ਼, ਇਹ ਚਾਰੇ ਕੈਟਾਗਰੀਆਂ ਜਿਹੜੀਆਂ ਹੁੰਦੀਆਂ ਨੇ, ਇਹਨਾਂ ਤੋਂ ਬਿਨਾਂ ਰਾਜ ਨਹੀਂ ਚੱਲਦਾ ਹੁੰਦਾ। ਜਿੰਨਾ ਚਿਰ, ਜਿਵੇਂ ਹੁਣ ਦੇਖੋ, ਹੁਣ ਪੰਜਾਬ ਸਰਕਾਰ ਨੇ ਕੀਤਾ ਨਹੀਂ ਮੀਡੀਆ ਤੇ ਕਬਜ਼ਾ, ਕਿਉਂਕਿ ਮੀਡੀਆ ਵੀ ਪਬਲਿਕ ਦੇ ਮਾਈਂਡ ਨੂੰ ਬਦਲਦਾ। ਜਿਹੜੀ ਕਲਮ ਹੁੰਦੀ ਹੈ, ਸਾਡੀ ਸੋਚਣੀ ਨੂੰ ਬਦਲਦੀ ਹੈ, ਪਬਲਿਕ ਨੂੰ। ਵੱਡੀਆਂ ਵੱਡੀਆਂ ਇਨਕਲਾਬ ਆ ਜਾਂਦੇ ਨੇ ਕਲਮ ਦੇ ਨਾਲ। ਕਲਮ ਦੀ ਜਿਹੜੀ ਤਾਕਤ ਹੈ, ਕਲਮ ਦੇ ਵਿੱਚ ਸ਼ਸਤਰ ਨਾਲੋਂ ਵੀ ਜ਼ਿਆਦਾ ਤਾਕਤ ਹੈ ਕਲਮ ਦੇ ਵਿੱਚ। ਜਿਹੜੀ ਕਲਮ ਦੀ ਤਾਕਤ ਹੈ, ਅਸੀਂ ਕਲਮ ਦੀ, ਆਪਾਂ ਕਹਿੰਦੇ ਕਲਮ ਦੀ ਮਾਰ ਮਾਰਤੀ ਫਲਾਣੇ ਨੇ। ਕਲਮ ਦੀ ਮਾਰ ਜਿਹੜੀ ਹੈਗੀ ਹੈ, ਉਹ ਸ਼ਸਤਰ ਦੇ ਵਾਰ ਤੋਂ ਵੀ ਜ਼ਿਆਦਾ ਖਤਰਨਾਕ ਹੈ। ਇਹ ਸਾਨੂੰ ਆਪਾਂ ਨੂੰ ਕਿਵੇਂ ਪਤਾ ਲੱਗਿਆ ਜੀ ਇਸ ਗੱਲ ਦਾ? ਇਹ ਗੱਲ ਆਪਾਂ ਹੁਣ ਉੱਥੋਂ ਦੇਖਾਂਗੇ ਆਦਿ ਦੀ ਬਾਣੀ ਚੋਂ। ਕਬੀਰ ਸਾਹਿਬ ਕੀ ਕਹਿੰਦੇ ਨੇ ਇਸ ਬਾਰੇ? ਜਿਹੜਾ ਸ਼ਬਦ ਹੈ ਨਾ, ਸ਼ਬਦ ਬੋਲ, ਕਹਿੰਦੇ ਚੋਟ ਸੁਹੇਲੀ ਸੇਲ ਕੀ, ਸੇਲ ਕਹਿੰਦੇ ਨੇ ਬਰਛੀ ਨੂੰ, ਕਹਿੰਦੇ ਉਹ ਸੌਖੀ ਹੈ ਸਹਿਣੀ। ਕਹਿੰਦੇ ਚੋਟ ਸੁਹੇਲੀ ਸੇਲ ਕੀ ਲਾਗਤ ਲੈ ਉਸਾਸ। ਕਹਿੰਦੇ ਲੱਗਣ ਤੋਂ ਬਾਅਦ ਬਰਛੀ ਮਾੜਾ ਮੋਟਾ ਸਾਹ ਲੈ ਲੂ, ਜਦੀ ਤਾਂ ਮਰਦਾ ਨਹੀਂ। ਪਰ ਚੋਟ ਸਹਾਰੇ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਜਿਹੜਾ ਸ਼ਬਦ ਦੀ ਚੋਟ ਸਹਿ ਜਵੇ, ਸ਼ਬਦ ਦੀ ਚੋਟ ਸਹਿਣੀ ਬਹੁਤ ਔਖੀ ਹੈ। ਸ਼ਬਦਾਂ ਪਿੱਛੇ ਲੜਾਈਆਂ ਹੋ ਜਾਂਦੀਆਂ ਨੇ। ਆਪਾਂ ਨੂੰ ਹੁੰਦੇ ਨਹੀਂ ਲੀਡਰ ਬਿਆਨ ਦੇ ਦਿੰਦੇ ਨੇ, ਬੋਲ ਨੇ ਜਿਹੜੇ, ਬੋਲ ਪਬਲਿਕ ਦੇ ਵਿੱਚ ਭਾਈਚਾਰਾ ਵੀ ਪੈਦਾ ਕਰ ਸਕਦੇ ਨੇ, ਬੋਲ ਵੱਡੇ ਵੱਡੇ ਹਫੜਾ ਤਫੜੀ ਵੀ ਪੈਦਾ ਕਰ ਸਕਦੇ ਨੇ। ਬੋਲ ਦੇ ਵਿੱਚ ਬੜੀ ਉਹ ਹੈ। ਹੁਣ ਦਰੋਪਦਾ ਨੇ ਕੀ ਕੀਤਾ ਸੀ? ਬੋਲੇ ਬੋਲਿਆ ਸੀ ਇੱਕ, ਇੱਕ ਬੋਲ ਨੇ ਮਹਾਭਾਰਤ ਕਰਾਤੀ ਸੀ। ਕਬੋਲ ਵੀ ਹੁੰਦਾ ਨਾ, ਇੱਕ ਬੋਲ ਹੈ, ਇੱਕ ਕਬੋਲ ਹੈ। ਇਸ ਕਰਕੇ ਸ਼ਬਦ ਦੀ, ਬੋਲ ਦੀ, ਆਵਾਜ਼ ਦੀ, ਸ਼ਬਦਾਂ ਨੂੰ ਅੱਖਰੀ ਰੂਪ ਦੇਵਾਂਗੇ ਨਾ, ਇਸ ਕਰਕੇ ਸ਼ਬਦ ਵਿੱਚ ਬੜੀ ਤਗੜੀ ਤਾਕਤ ਹੈ।
ਤਾਂ ਹੀ ਅੱਜ ਸਾਰੇ ਸੰਸਾਰ ਦੇ ਜਿੰਨੇ ਵੀ ਰਾਜ ਕਰਨ ਵਾਲੇ ਨੇ, ਜਦੋਂ ਕੋਈ ਝਗੜਾ ਹੁੰਦਾ ਹੈ, ਸਾਰੇ ਇੱਕ ਮਤ ਨੇ ਵੀ ਕਿਸੇ ਵੀ ਲੜਾਈ ਦਾ ਹੱਲ ਹਥਿਆਰ ਨਹੀਂ, ਗੋਲੀ ਹਥਿਆਰ, ਗੋਲੀ ਹੱਲ ਨਹੀਂ ਕਿਸੇ ਵੀ ਲੜਾਈ ਦਾ। ਤਾਂ ਹੀ ਕਹਿੰਦੇ ਨੇ ਜੀ ਗੱਲਬਾਤ, ਗੱਲਬਾਤ ਆ ਕਰ ਲਓ, ਵੀ ਹਰ ਮਸਲੇ, ਹਰ ਲੜਾਈ ਦਾ ਮਸਲਾ ਜਿਹੜਾ ਹੱਲ ਹੈ ਗੱਲਬਾਤ ਨਾਲ ਹੋ ਸਕਦਾ, ਵਿਚਾਰ ਵਟਾਂਦਰੇ ਨਾਲ ਹੋ ਸਕਦਾ। ਅੱਛਾ, ਪਰ ਸਟੈਂਡ ਨਹੀਂ ਕਰਦੇ ਹੁੰਦੇ ਇਹ, ਵਰਤਦੇ ਫਿਰ ਵੀ ਹਥਿਆਰ ਹੁੰਦੇ ਨੇ। ਆਪਣੇ ਵੱਲੋਂ ਮੂੰਹ ਤੱਕ ਸੀਮਿਤ ਹੁੰਦੀ ਹੈ ਗੱਲ ਇਹ ਵੀ ਹਰ ਮਸਲੇ ਦਾ ਹੱਲ ਗੱਲਬਾਤ ਹੈ, ਪਰ ਇਹਦੇ ਤੇ ਪਹਿਰਾ ਨਹੀਂ ਦਿੰਦੇ ਹੁੰਦੇ ਇਹ। ਆਪਣੇ ਵੱਲੋਂ ਜਿੱਥੇ ਤੱਕ ਇਹਨਾਂ ਦੀ ਵਾਹ ਚੱਲਦੀ ਹੈ, ਵਰਤਦੇ ਸ਼ਸਤਰ ਹੁੰਦੇ ਨੇ। ਜ਼ਬਾਨ ਬੰਦ ਕਰਾਉਣ ਵਾਸਤੇ ਗੋਲੀ ਦੀ ਵਰਤੋਂ ਕਰਦੇ ਹੁੰਦੇ ਨੇ, ਵੱਡੀਆਂ ਵੱਡੀਆਂ ਆਵਾਜ਼ਾਂ ਨੂੰ ਦਬਾਉਣ ਵਾਸਤੇ। ਆਵਾਜ਼ ਇਹ ਹੈ, ਗੁਰੂਆਂ ਨੇ ਕੀ ਕੀਤਾ? ਆਵਾਜ਼ ਇਹ ਸੀ, ਬੋਲ ਇਹ ਸੀ। ਜਦੋਂ guru ਜਾਂ ਭਗਤਾਂ ਨੇ ਪ੍ਰਚਾਰ ਕੀਤਾ, ਬੋਲ ਇਹ ਸੀ ਉਹਨਾਂ ਕੋਲ, ਬੋਲਾਂ ਦੇ ਵਿੱਚ ਹੀ ਵਜਨ ਸੀ ਉਹਨਾਂ ਦੇ, ਬੋਲ ਦੇ ਵਿੱਚ ਇੱਕ ਆਪਣਾ ਵਜਨ ਹੁੰਦਾ। ਕਿਉਂਕਿ ਕਬੀਰ ਸਾਹਿਬ ਵੀ, ਕਬੀਰ ਸਾਹਿਬ ਤੋਂ ਪਤਾ ਲੱਗੋ, ਕਬੀਰ ਪਹਿਲੇ ਪਾਤਸ਼ਾਹ ਤੋਂ ਵੀ ਪਹਿਲੋਂ ਬਾਣੀ ਹੈ ਕਬੀਰ ਸਾਹਿਬ ਦੀ। ਸਾਡੇ ਕੋਲ ਜਿਹੜਾ ਮੌਜੂਦਾ ਅੱਜ ਗੁਰੂ ਗ੍ਰੰਥ ਸਾਹਿਬ ਹੈ, ਸਭ ਤੋਂ ਪਹਿਲੀ ਬਾਣੀ ਜੇ ਸਾਡੇ ਕੋਲ ਹੈ ਰਿਕਾਰਡ ਤਾਂ ਕਬੀਰ ਸਾਹਿਬ ਦੀ ਹੈ। ਕਬੀਰ ਸਾਹਿਬ ਤੋਂ ਸਾਰੀ ਗੱਲ ਦਾ ਪਤਾ ਲੱਗੂਗਾ ਵੀ ਗੱਲ ਹੈ ਕੀ। ਉਹ ਕਹਿੰਦੇ ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਕਹਿੰਦੇ ਲਾਗਤ ਹੀ ਭਇੰਕਰ ਪਰਿਆ ਪਰਾ ਕਲੇਜੇ ਛੇਕ। ਕਲੇਜੇ 'ਚ ਛੇਕ ਪਿਆ, ਦਿਲ 'ਚ ਛੇਕ ਨਹੀਂ ਪਿਆ। ਜਿਹੜੀ ਬਾਹਰਲੀ ਸੇਲ ਹੈ, ਬਾਹਰਲੀ ਬਰਛੀ ਹੈ, ਬਾਹਰਲਾ ਹਥਿਆਰ ਹੈ, ਉਹ ਆਹ ਹਿਰਦੇ ਵਿੱਚ ਛੇਕ ਕਰੂਗਾ, ਪਰ ਜਿਹੜਾ ਬੋਲ ਹੈ ਉਹ ਕਲੇਜੇ 'ਚ ਛੇਕ ਕਰਦਾ। ਆਪਾਂ ਕਹਿੰਦੇ ਮੇਰੇ ਕਲੇਜੇ ਠੰਡ ਪੈ ਗਈ ਜਾਂ ਕਲੇਜੇ ਅੱਗ ਲੱਗ ਗਈ। ਬੋਲ ਕਲੇਜੇ ਨੂੰ ਠੰਡ ਪਾਉਣ ਵਾਲੇ ਵੀ ਹੋ ਸਕਦੇ ਨੇ, ਬੋਲ ਕਲੇਜੇ ਨੂੰ ਅੱਗ ਲਾਉਣ ਵਾਲੇ ਵੀ ਹੋ ਸਕਦੇ ਨੇ। ਜਿਹੜੇ ਦਰੋਪਦੀ ਨੇ ਬੋਲੇ ਸੀ ਉਹ ਅੱਗ ਲਾਉਣ ਵਾਲੇ ਬੋਲ ਸੀ, ਅੱਗ ਲੱਗ ਗਈ, ਅੱਗ ਲੱਗ ਗਈ ਸੀ, ਇਤਿਹਾਸ ਸਾਡੇ ਕੋਲ ਪਿਆ। ਇਹਦਾ ਮਤਲਬ ਸਤਿਗੁਰ ਦੇ ਸ਼ਬਦ ਵਿੱਚ ਹੈ ਜਿਹੜਾ ਮਤਲਬ ਕਿ ਇੱਕ ਬਾਣ ਨਾਲ ਇਹ ਮਾਰਿਆ ਜਾ ਸਕਦਾ ਮਨ ਨੂੰ, ਪਰ ਮਨ ਨੂੰ ਮਾਰਨਾ ਨਾ, ਇਹੀ ਲੜਾਈ ਹੈ ਜਿਹੜੀ ਲੜ ਰਹੀ ਹੈ ਚੰਡੀ। ਜਿਹੜੀ ਚੰਡੀ ਉਹਨਾਂ ਦੀ ਇੱਕ ਜਨਾਨੀ, ਜੇ ਹੁਣ ਆਪਾਂ ਜਨਾਨੀ ਦਾ ਸਟਰਕਚਰ ਲਈਏ, ਜਨਾਨੀ ਕਿਵੇਂ ਇੱਕ ਬੰਦੇ ਨੂੰ ਮਾਰ ਦੂਗੀ ਐਵੇਂ? ਪਰ ਇੱਕ ਬੋਲ ਹੈ ਜਿਹੜਾ ਹਜ਼ਾਰਾਂ ਆਦਮੀਆਂ ਨੂੰ ਇੱਕੋ ਵਾਰੀ ਕਾਇਲ ਕਰ ਸਕਦਾ। ਇੱਕ ਸਰੋਤਾ, ਇੱਕ ਹੁੰਦਾ ਵਕਤਾ, ਕਹਿੰਦੇ ਸਾਰੇ ਸਰੋਤੇ ਕੀਲ ਕੇ ਰੱਖਦੇ। ਕੀਲਣਾ ਹੁੰਦਾ ਆਪਣੇ ਮਗਰ ਲਾ ਲੈਣਾ, ਆਪਣੀ ਗੱਲ ਨੂੰ ਮਨਵਾ ਲੈਣਾ, ਆਪਣੀ ਗੱਲ ਦਾ ਸਿੱਕਾ ਮਨਵਾ ਲੈਣਾ। ਇੰਨੇ ਇਹ ਸੰਭਵ ਹੈ ਹਜ਼ਾਰਾਂ ਆਦਮੀਆਂ ਨੂੰ। ਇਹੀ ਗੱਲ ਚੰਡੀ ਦੀ ਵਾਰ ਵਿੱਚ dasam ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਜਿਣ ਇੱਕਾ ਰਹੀ ਕੰਧਾਰ ਕੋ, ਜਿਣ ਇੱਕ ਰਹੀ, ਜਿਣ ਇੱਕ, ਜਿਣ ਦਾ ਮਤਲਬ ਜਿੱਤਣਾ, ਜਿਣ ਇੱਕਾ ਹੀ ਰਹੀ ਕੰਧਾਰ ਕੋ, ਹਰਨਾਕਸ਼ ਕਈ ਹਜ਼ਾਰ ਕੋ। ਹੁਣ ਸਾਡੇ ਕੋਲ ਤਾਂ ਇਤਿਹਾਸ ਵਿੱਚ ਇੱਕੋ ਹੀ ਹਰਨਾਕਸ਼ ਆਉਂਦਾ, ਪਰ ਇੱਥੇ ਹੁਣ ਗੁਰੂ ਸਾਹਿਬ ਕਹਿ ਰਹੇ ਨੇ ਹਰਨਾਕਸ਼ ਕਈ ਹਜ਼ਾਰ ਕੋ। ਹਰਨਾਕਸ਼ ਕੌਣ ਨੇ? ਪਰ ਸਦ ਰਹਿਮਤ ਤੇਰੇ ਵਾਰ ਕੋ, ਤੇਰਾ ਜਿਹੜਾ ਵਾਰ ਹੈ ਸਦਾ ਹੀ ਮੰਨ ਕੇ ਵੀ ਤੇਰੇ ਤੇ ਕੁਰਬਾਨ ਜਾਂਦੇ, ਤੇਰਾ ਵਾਰ ਐਸਾ।
ਹਜ਼ਾਰਾਂ ਹੀ ਹਰਨਾਕਸ਼ ਇੱਕੋ ਵਾਰੀ ਤੂੰ ਇੱਕੋ ਹੀ ਲੜ ਲੈਣੀ ਹੈ। ਜਿਣ, ਜਿਣ ਦਾ ਮਤਲਬ ਜਿੱਤਣਾ। ਕੰਧਾਰ ਹੁੰਦੀ ਹੈ ਹਜ਼ਾਰਾਂ ਬੰਦਿਆਂ ਦੀ ਕਤਾਰ, ਕੰਧਾਰ ਹੁੰਦੀ ਹੈ ਹਜ਼ਾਰਾਂ ਆਦਮੀਆਂ ਦੀ ਕੰਧਾਰ। ਜਿਣ ਇੱਕਾ ਹੀ ਰਹੀ, ਇੱਕੋ ਹੀ, ਸਿਰਫ ਫੌਜ ਨਹੀਂ ਨਾਲ ਚੰਡੀ ਦੇ। ਜਿਨ ਇੱਕ ਹੀ ਰਹੀ ਕੰਧਾਰ ਕੋ, ਹਰਨਾਕਸ਼ ਕਈ ਹਜ਼ਾਰ ਕੋ। ਹਜ਼ਾਰਾਂ ਹੀ ਹਰਨਾਕਸ਼ਾਂ ਨੂੰ ਇੱਕੋ ਵਾਰੀ ਜਦੋਂ ਵਾਰ ਨਾਲ ਮਾਰ ਦੇਣੀ ਹੈ, ਸਦ ਰਹਿਮਤ ਤੇਰੇ ਵਾਰ ਕੋ, ਜਿਹੜਾ ਤੇਰਾ ਵਾਰ ਹੈ। ਉਹ ਵਾਰ ਕਿਹੜਾ? ਉਹ ਸ਼ਸਤਰ ਦਾ ਵਾਰ ਨਹੀਂ ਹੈ, ਇਹੀ ਚੰਡੀ ਲੜ ਰਹੀ ਹੈ। ਜਿਹੜੀ ਭਗਤਾਂ ਨੇ ਲੜਾਈ ਲੜੀ ਹੈ, ਵੇਦਾਂ ਜਿਹੜੀ ਧਰਮ ਦੀ ਲੜਾਈ ਹੁੰਦੀ ਹੋਈ ਅਸਲ ਦੇ ਵਿੱਚ ਸ਼ਬਦ ਦੀ ਲੜਾਈ ਹੈ। ਸ਼ਬਦ ਵਿੱਚ ਇੰਨੀ ਤਾਕਤ ਹੈ, ਲੱਖਾਂ ਕਰੋੜਾਂ ਆਦਮੀਆਂ ਨੂੰ ਆਪਣੇ ਖਿਲਾਫ ਵੀ ਕੀਤਾ ਜਾ ਸਕਦਾ, ਲੱਖਾਂ ਕਰੋੜਾਂ ਆਦਮੀਆਂ ਨੂੰ ਆਪਣੇ ਨਾਲ ਸਹਿਮਤ ਵੀ ਕੀਤਾ ਜਾ ਸਕਦਾ। ਇਹ ਉਹ ਲੜਾਈ ਹੈ ਅਸਲ ਵਿੱਚ, ਜਿਹੜੀ ਇਹ ਲੜਾਈ ਹੈ। ਇਹੀ ਉੱਥੇ ਕਿਹਾ ਹੈ ਅਸਲ ਵਿੱਚ। ਜੇ ਹੁਣ ਆਪਾਂ ਦੁਬਾਰਾ ਇਹਨੂੰ ਸਮਝ ਕੇ ਚੱਲੀਏ ਦੋਨੇ ਗ੍ਰੰਥਾਂ ਚੋਂ, ਜੇ ਆਪਾਂ ਨੂੰ ਪੋਥੀ ਸਾਹਿਬ ਚੋਂ ਵੀ, dasam ਗ੍ਰੰਥ ਚੋਂ ਹੁਣ ਸਮਝ ਕੇ ਜੇ ਆਪਾਂ ਚੱਲੀਏ ਵੀ ਜਿਹੜੀ ਲੜਾਈ ਹੈ, ਕਹਿੰਦੇ gurbani ਮਨ ਮਾਰਿਆ, ਅਸਲ 'ਚ ਮਨ ਦੇ ਖਿਲਾਫ ਲੜਾਈ ਹੈ। ਧਰਮ ਦੀ ਲੜਾਈ ਉਹ ਮਨ ਦੇ ਖਿਲਾਫ ਹੁੰਦੀ, ਚਾਹੇ ਆਪਣਾ ਚਾਹੇ ਕਿਸੇ ਦਾ। ਜਿਹੜੀ ਇਹ ਲੜਾਈ ਦਾ ਰੂਪ ਰੇਖਾ ਜਿਹੜੀ ਚੰਡੀ ਲੜ ਰਹੀ ਹੈ, ਕਹਿੰਦੇ gurbani ਮਨ ਮਾਰਿਆ ਅਣਿਆਲੇ ਅਣੀਆਂ ਰਾਮ ਰਾਜੇ। ਇਹ ਐਸੇ ਅਣਿਆਲੇ ਤੀਰ ਨੇ, ਇਹ ਬੜਾ ਤੀਰ ਤਿੱਖਾ ਹੈ, ਤਾਂ ਹੀ ਤਾਂ ਕਿਹਾ ਇਹ ਤੀਰ ਦਾ ਵਾਰ ਸਹਿਣਾ ਬਹੁਤ ਔਖਾ ਹੈ। ਇਹ ਤਾਂ ਸਹਿੰਦਾ ਕੋਈ ਹੋਈ ਹੈ ਇਹਦਾ ਕਬੀਰ, ਪਰ ਜਿਹੜਾ ਸਹਿ ਜਵੇ ਜ਼ਮੀਨ ਤੇ ਆ ਜਾਂਦਾ। ਉੱਥੇ ਕਿਹਾ ਨਾ, ਲਾਗਤ ਹੀ ਲੱਗਦੇ ਸਾਰ ਹੀ ਭੋਏ ਤੇ ਗਿਰ ਜਾਂਦਾ। ਭੋਏ ਦਾ ਮਤਲਬ ਹੈ ਹੰਕਾਰ ਜ਼ਮੀਨ ਤੇ ਆ ਜਾਂਦਾ, ਆਪਣੀ ਔਕਾਤ ਪਤਾ ਲੱਗ ਜਾਂਦੀ ਹੈ ਮੈਂ ਕਿੱਥੇ ਖੜਾ। ਜੇ gurbani ਆਪਣਾ ਅਸਰ ਕਰ ਜਾਵੇ ਤੀਰ, ਕਿਉਂਕਿ ਪਤਾ ਕੀ ਹੈ, ਜਿੱਥੇ ਜੇ ਹੁਣ ਤੀਰ ਪੱਥਰ 'ਚ ਮਾਰੀਏ, ਪੱਥਰ ਥੋੜਾ ਖੁੱਭ ਜੂਗਾ। ਸਾਡਾ ਹਿਰਦਾ ਕੈਸਾ ਚਾਹੀਦਾ? ਜੇ ਅੱਗੇ ਸਾਡਾ ਹਿਰਦਾ ਹੀ ਪੱਥਰ ਹੈ, ਕਹਿੰਦੇ ਮਨਮੁਖ ਪੱਥਰ ਅਭਿੱਜ ਨਾ ਭਿੱਜਈ। ਜੇ ਅੱਗੇ ਹੀ ਪੱਥਰ ਵਰਗਾ ਹਿਰਦਾ ਹੋਵੇ, ਜਿਹਦੇ ਤੇ ਅਸਰ ਹੀ ਨਹੀਂ ਹੁੰਦਾ, ਆਪਾਂ ਕਹਿੰਦੇ ਇਹਦੇ ਤੇ ਅਸਰ ਹੀ ਨਹੀਂ ਤਾਂ ਪੱਥਰ ਹੈ, ਪੱਥਰ ਤੇ ਅਸਰ ਨਹੀਂ ਹੁੰਦਾ। ਪਰ ਜੇ ਅੰਦਰ ਹਿਰਦਾ ਪੱਥਰ ਵਰਗਾ ਨਹੀਂ, ਤਾਂ ਕੋਈ ਐਸਾ ਮਿਲ ਕੇ ਵੀ ਵਿਅਕਤੀ ਨਹੀਂ ਹੈਗਾ ਜਿਹੜਾ ਇਹ ਸ਼ਬਦ ਦੇ ਨਾਲ ਕੀਲਿਆ ਨਾ ਜਾਵੇ, ਜਿਹਦੇ ਕਲੇਜੇ 'ਚ ਛੇਕ ਨਾ ਪਵੇ, ਪਰ ਪੱਥਰ ਨਾ ਹੋਵੇ, ਸ਼ਰਤ ਇਹ ਹੈ। ਅਗਲਾ ਜਿਹੜਾ ਹਿਰਦਾ ਹੈ, ਐਸਾ ਕੋਮਲ ਹਿਰਦਾ ਹੋਵੇ, ਬਸ ਪਰੋਂ ਬੰਨਿਆ ਜਾਂਦਾ। ਉਹ ਨਹੀਂ ਫਿਰ ਬਾਣੀ ਦੀ ਮਾਰ ਤੋਂ ਬਚਦਾ। ਵੱਡੇ ਵੱਡੇ ਸੱਜਣ ਠੱਗ ਵਰਗੇ, ਕੌਡੇ ਰਾਖਸ਼ ਵਰਗੇ, ਬਲੀ ਕੰਧਾਰੀ ਵਰਗੇ, ਸਾਈਂ ਮੀਆਂ ਮੀਰ ਵਰਗੇ, ਐਡੇ ਐਡੇ ਬੰਦਿਆਂ ਦੇ ਕਲੇਜੇ ਛੇਕ ਪਏ ਨੇ। ਛੇਕ ਦਾ ਮਤਲਬ ਹੈ gurbani ਨੂੰ ਜਿਨ੍ਹਾਂ ਨੇ ਪ੍ਰਭਾਵਿਤ ਕੀਤਾ, ਜਿਨ੍ਹਾਂ ਨੂੰ ਸ਼ਬਦ ਨੇ, ਇਹ ਚੰਡੀ ਦੇ ਵਾਰਾਂ ਨੇ ਜਿਨ੍ਹਾਂ ਤੇ ਅਸਰ ਕੀਤਾ, ਵੱਡੇ ਵੱਡੇ ਜੀਵਨ ਬਦਲੇ ਨੇ।
ਐਸੇ ਐਸੇ ਜੀਵਨ ਬਦਲੇ ਨੇ। ਕਹਿੰਦੇ ਸਾਧੂ ਸੰਗਤ ਜੇ ਪਵੈ, ਖੱਤਰੀ ਬਾਹਮਣ ਸ਼ੂਦ ਵੈਸ ਚੰਡਾਲ ਚੰਡਈਆ। ਚੰਡਾਲ ਦੀ ਬਿਰਤੀ ਵਾਲੇ ਬੰਦੇ ਵੀ ਜੇ ਹੋਣ, ਜੇ ਉਹ ਵੀ ਇਹਦੀ ਮਾਰ ਥੱਲੇ ਆ ਜਾਣ, ਜਿਵੇਂ ਕੌਡਾ ਰਾਖਸ਼ ਨੂੰ ਤਲਦਾ ਸੀ, ਜਿਵੇਂ ਆਪਾਂ ਸਾਖੀ ਸੁਣਦੇ ਹਾਂ, ਇਹਦੇ ਤੋਂ ਪਹਿਲਾਂ ਚੰਡਾਲ ਕੀ ਹੋਊਗਾ ਜਿਹੜਾ ਜਿਉਂਦੇ ਆਦਮੀ ਨੂੰ ਤਲਦਾ ਹੋਵੇ। ਐਸੇ ਬੰਦਿਆਂ ਤੇ ਵੀ ਜੇ ਇਹਦੇ ਸੰਪਰਕ ਵਿੱਚ ਕਿਸੇ ਚੰਡੀ ਦੇ ਆ ਜਾਣ, ਕਿਸੇ ਗੁਰਮੁਖ ਦੇ, ਤਾਂ ਆਹ ਹਾਲ ਹੁੰਦਾ ਜਿਹੜੀ ਲੜਾਈ ਇਹ ਲੜੀ ਜਾਂਦੀ ਹੈ। ਇਹਨੂੰ ਬਾਰ-ਬਾਰ ਅਸੀਂ ਸਮਝ ਕੇ ਚੱਲਣਾ। ਕਿਉਂ ਬਾਰ-ਬਾਰ 6 ਵਾਰੀ, 6 ਵਾਰੀ ਘੱਟੋ ਘੱਟ 6 ਐਂਗਲਾਂ ਤੋਂ ਘੱਟ, 6 ਐਂਗਲਾਂ ਤੋਂ ਗੱਲ ਚੰਡੀ ਦੀ ਕੀਤੀ ਹੈ dasam ਪਾਤਸ਼ਾਹ ਨੇ dasam ਗ੍ਰੰਥ ਵਿੱਚ। ਕੀ ਲੋੜ ਸੀ ਮਾਰਕੰਡੇ ਵਾਲੇ ਨੂੰ ਵੀ ਕੋਟ ਕਰਨ ਦੀ? ਕਿਉਂਕਿ ਮਾਰਕੰਡਾ ਵੀ ਇੱਕ ਮਹਾਨ ਰਿਸ਼ੀ ਹੋਇਆ, ਉਹਨੇ ਵੀ ਆਪਣੇ ਐਂਗਲ ਤੋਂ ਚੰਡੀ ਨੂੰ ਕਿਵੇਂ ਸਮਝਿਆ, ਭਗਵਤ ਪੁਰਾਣ ਵਾਲਾ ਜਿਹੜਾ ਰਾਈਟਰ ਹੈ ਉਹਨੇ ਚੰਡੀ ਨੂੰ ਕਿਵੇਂ ਸਮਝਿਆ, ਉਹ ਸਾਰੇ ਸਾਰੇ ਐਂਗਲ ਜਿਹੜੇ ਨੇ ਉਹ ਵੀ ਤੁਹਾਨੂੰ ਦਿਖਾਏ ਨੇ ਵੀ ਮਾਰਕੰਡੇ ਰਿਸ਼ੀ ਜੀ ਚੰਡੀ ਨੂੰ ਕੀ ਸਮਝਦੇ ਸੀ, ਭਗਵਤ ਪੁਰਾਣ ਵਾਲਾ ਜਿਹੜਾ ਰਾਈਟਰ ਉਹ ਕਿਵੇਂ ਸਮਝਦਾ ਸੀ। dasam ਪਾਤਸ਼ਾਹ ਨੇ ਆਪਣਾ ਵੀ ਐਂਗਲ ਦਿੱਤਾ ਚੰਡੀ ਦੀ ਵਾਰ ਵਿੱਚ, ਹੋਰ ਵੀ ਜਿਹੜੇ ਅੱਡ ਅੱਡ ਮਤਲਬ ਕਿ ਜਿਵੇਂ ਚਰਿੱਤਰੋਪਖਿਆਨ ਦੇ ਵਿੱਚ ਚੰਡੀ ਦਾ ਚਰਿੱਤਰ ਆਇਆ, ਇਸ ਤਰ੍ਹਾਂ ਆਪਾਂ ਵੀ ਕਿਉਂ ਹੁਣ ਬਾਰ-ਬਾਰ ਸਮਝ ਕੇ ਚੱਲ ਰਹੇ ਹਾਂ ਵੀ ਚੰਡੀ ਬਾਰੇ ਕਿਤੇ ਭੁਲੇਖਾ ਨਾ ਲੱਗ ਜਾਵੇ। ਵੱਡੇ ਵੱਡੇ ਰਿਸ਼ੀਆਂ ਨੇ ਜਦੋਂ ਚੰਡੀ ਨੂੰ ਸਮਝਣ, ਕਿਉਂਕਿ ਜਿਹੜਾ ਪਰਮੇਸ਼ਰ ਦੇ ਭਾਣੇ ਨੂੰ ਸਮਝਣਾ, ਉਹਦੀ ਇੱਛਾ ਸ਼ਕਤੀ ਨੂੰ ਸਮਝਣਾ, ਕਿਉਂਕਿ ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਉਹਦੀ ਗਤ ਮਿਤ ਨੂੰ ਜਾਣਨਾ, ਉਹਦੇ ਹਿਰਦੇ ਨੂੰ ਜਾਣਨਾ ਬਹੁਤ ਔਖਾ ਹੈ। ਜਿਹੜੀ ਵਿਵੇਕ ਬੁੱਧੀ ਹੈ, ਵਿਵੇਕ ਬੁੱਧੀ ਕੀ ਕੁਛ ਕਰ ਸਕਦੀ ਹੈ? ਮੈਂ ਕਹਿੰਦਾ ਇੱਥੇ ਜਿਹੜੇ ਹੁਣ ਵੱਡੇ ਵੱਡੇ ਸਾਇੰਟਿਸਟ ਨੇ, ਉਹਨਾਂ ਦੀ ਬੁੱਧੀ ਦਾ ਥਾਹ ਪਾਉਣਾ ਔਖਾ ਹੈ। ਰੋਜ਼ ਨਵੀਂ ਤੋਂ ਨਵੀਂ ਖੋਜ, ਰੋਜ਼ ਨਵੀਂ ਤੋਂ ਨਵੀਂ ਖੋਜ। ਇਹ ਬੁੱਧੀ ਨਹੀਂ। ਆਪਾਂ ਆਮ ਜਿਹੜੇ ਹੁਣ ਆਪਾਂ ਪੁਰਾਣੇ ਬੰਦੇ ਬੈਠੇ ਆ, ਆਪਾਂ ਤਾਂ ਹੈਰਾਨ ਹੋਈ ਜਾਂਦੇ ਮੋਬਾਈਲ 'ਚ ਹੀ ਦੇਖ ਕੇ, ਕੰਪਿਊਟਰ ਦੇਖ ਕੇ ਹੀ ਵੀ ਆਹ ਕੀ ਹੈ, ਐ ਉਂਗਲੀ ਲਾਓ ਐ ਚੱਲੀ ਜਾਂਦਾ, ਕੋਈ ਤਾਰ ਲਾਉਣ ਦੀ ਲੋੜ ਨਹੀਂ, ਵਾਇਰਲੈਸ ਸਾਰਾ ਕੁਛ ਆ ਗਿਆ। ਆਮ ਆਦਮੀ ਦੀ ਬੁੱਧੀ ਤਾਂ ਇਹਨਾਂ ਬੁੱਧੀਆਂ ਤੋਂ ਹੀ ਪ੍ਰਭਾਵਿਤ ਹੈ। ਉਹਨਾਂ ਨੂੰ ਦੇਖ ਕੇ ਅਸੀਂ ਹੈਰਾਨ ਹੋਈ ਜਾਂਦੇ ਹਾਂ ਵੀ ਇਹ ਕਿਵੇਂ ਆ ਵੀ ਉਹ ਮਜਾਇਲਾਂ ਉੱਪਰ ਜਾਈ ਜਾਂਦੀਆਂ ਨੇ, ਰਾਕਟ ਉੱਪਰ ਜਾਈ ਜਾਂਦੇ ਨੇ, ਕੋਈ ਬੰਦਾ ਵੀ ਨਹੀਂ ਹੈ, ਡਰੋਨ ਹਮਲੇ ਹੋਈ ਜਾਂਦੇ ਨੇ, ਵਿੱਚ ਪਾਇਲਟ ਰਹਿਤ ਹਵਾਈ ਜਹਾਜ਼ ਆ ਗਏ। ਆਮ ਆਦਮੀ ਤਾਂ ਐਸੀ ਬੁੱਧੀ ਤੋਂ ਹੀ ਹੈਰਾਨ ਹੈ। ਪਰ ਜਿਹੜੀ ਬੁੱਧੀ ਦੀ ਗੱਲ ਉਰੇ ਵਿਵੇਕ ਬੁੱਧੀ ਦੀ ਗੱਲ ਹੋ ਰਹੀ ਹੈ, ਜਿਹਨੇ ਸਾਰਾ ਸੰਸਾਰ ਨੂੰ ਚਲਾ ਰਹੀ ਹੈ, ਸਾਰਾ ਸੰਸਾਰ ਨੂੰ ਕੰਟਰੋਲ ਕਰ ਰਹੀ ਹੈ, ਸਾਰੇ ਜੀਵਾਂ ਦੇ ਨੱਕ ਦੇ ਵਿੱਚ ਜਿਹਦੀ ਨੱਥ ਹੈ, ਉਹਦਾ ਥਾਹ ਪਾਉਣਾ ਕਿੰਨਾ ਔਖਾ ਹੋਊਗਾ। ਉਹ ਬੁੱਧੀ ਨੂੰ ਇਮੈਜਿਨ ਕਰੀਏ, ਇੱਕ ਆਮ ਆਦਮੀ ਸਾਨੂੰ ਚਕਰਤ ਕਰ ਦਿੰਦੀ ਆਮ ਆਦਮੀ ਦੀ ਬੁੱਧੀ।
ਆਮ ਆਦਮੀ ਦੀ ਬੁੱਧੀ ਸਾਨੂੰ ਚਕਰਿਤ ਕਰ ਦਿੰਦੀ ਹੈ, ਇਹ ਨਹੀਂ ਕਿ ਸਾਡੇ ਸਾਹਮਣੇ ਹੀ ਹੈ, ਪਰ ਜਦੋਂ ਵਿਵੇਕ ਬੁੱਧੀ ਪ੍ਰਗਟ ਹੁੰਦੀ ਹੈ, ਉਹਦਾ ਕੀ ਕੋਈ ਉਹਦਾ ਥਾਂ ਪਾਲੂ। ਇਸ ਕਰਕੇ ਵਿਵੇਕ ਤਾਂ ਹੀ ਕਬੀਰ ਸਾਹਿਬ ਕਹਿੰਦੇ, ਕਹੋ ਕਬੀਰ ਮੈਂ ਐਸਾ gur ਪਾਇਆ ਜਾ ਕਾ ਨਾਉ ਵਿਵੇਕੋ। ਜਿਹੜਾ ਵਿਵੇਕ ਹੈ ਉਹ ਗਿਆਨ ਹੈ ਜਿਹਦੇ ਅੰਦਰ ਸਾਰੀਆਂ ਬੁੱਧੀਆਂ ਐਵੇਂ ਸਾਰਿਆਂ ਦੇ ਨੱਕ 'ਚ ਨੱਥ ਕਿਵੇਂ ਪੈ ਜੂਗੀ? ਨੱਕ ਨੱਥ ਦਾ ਮਤਲਬ ਹੈ ਸਾਰਿਆਂ ਨੂੰ ਆਪਣੇ ਕੰਟਰੋਲ ਵਿੱਚ ਚਲਾਉਣਾ। ਜਿਵੇਂ ਅਸੀਂ ਨੱਥ ਪਾ ਕੇ ਜਾਨਵਰ ਨੂੰ ਆਪਣੇ ਕੰਟਰੋਲ 'ਚ ਲੈਂਦੇ ਹਾਂ, ਐਵੇਂ ਸਾਡੇ ਸਾਰਿਆਂ ਦੇ ਨੱਕ 'ਚ ਨੱਥ ਹੈ। ਨੱਕ 'ਚ ਨੱਥ ਦਾ ਮਤਲਬ ਹੈ ਅਸੀਂ ਸਾਰੇ ਚਲਾਏ ਚੱਲਦੇ ਹਾਂ, ਪਰ ਸਾਨੂੰ ਨਹੀਂ ਪਤਾ। ਇਹ ਗੱਲ ਭਗਤਾਂ ਨੇ ਇਹ ਗੱਲ ਲੀਕ ਆਊਟ ਕਰੀ ਹੈ, ਸਾਨੂੰ ਦੱਸੀ ਹੈ ਭਗਤਾਂ ਨੇ ਗੱਲ ਇਹ ਵੀ ਅਸੀਂ ਸਾਰੇ ਚਲਾਏ ਚੱਲ ਰਹੇ ਹਾਂ, ਪਰ ਸਾਨੂੰ ਨਹੀਂ ਪਤਾ ਵੀ ਅਸੀਂ ਚਲਾਏ ਚੱਲ ਰਹੇ ਹਾਂ, ਕਿਵੇਂ ਚਲਾਏ ਚੱਲਦੇ ਹਾਂ। ਇਹ ਸਾਰਾ gurbani 'ਚ ਖੁਲਾਸਾ ਕੀਤਾ, ਸਮਝਾਇਆ ਅੱਡ ਅੱਡ ਐਂਗਲਾਂ ਤੋਂ ਕਿਵੇਂ ਅਸੀਂ ਚਲਾਏ ਚੱਲ ਰਹੇ ਹਾਂ। ਵੀ ਜਿਵੇਂ ਕਿਹਾ ਮਤਾ ਕਰੇ ਪੂਰਬ ਕੇ ਤਾਈਂ ਪੱਛਮ ਹੀ ਲੈ ਜਾਤ, ਨਰ ਚਾਹਤ ਕਛ ਔਰ ਔਰੇ ਕੀ ਔਰੇ ਭਈ। ਇਹ ਸਾਰੇ ਜਿਹੜੇ gurbani ਦੇ ਜਿਹੜੀਆਂ ਜਿਹੜੀਆਂ ਪੰਕਤੀਆਂ ਨੇ, ਇਹ ਸਾਨੂੰ ਦਿਖਾਉਂਦੀਆਂ ਨੇ ਵੀ ਅਸੀਂ ਚਲਾਏ ਚੱਲ ਰਹੇ ਹਾਂ। ਅਸਲ ਵਿੱਚ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਕੋਈ ਵੀ ਹੁਕਮ ਤੋਂ ਬਾਹਰ ਨਹੀਂ ਹੈ। ਇਸ ਕਰਕੇ ਜਿਹੜੀ ਐਨੇ ਸਾਰੇ ਹੁਕਮ ਜਿਹੜਾ ਚਲਾ ਰਿਹਾ, ਉਹ ਬੁੱਧੀ ਕਿਹੜੇ ਸਟੈਂਡਰਡ ਦੀ ਹੋਊ? ਉਹ ਬੁੱਧੀ ਨੂੰ ਸਮਝ ਰਹੇ ਨੇ। ਉਹ ਬੁੱਧੀ ਨੂੰ ਸਮਝਣ 'ਚ ਭੁਲੇਖਾ ਨਾ ਲੱਗ ਜਾਵੇ। ਭੁਲੇਖਾ ਦਾ ਮਤਲਬ ਅਸੀਂ ਉਹਨੂੰ ਛੋਟੀ ਕਰਕੇ ਨਾ ਆਂਕ ਲਈਏ ਕਿਤੇ। ਸਾਰੀਆਂ ਸਭਨਾਂ ਗੱਲਾਂ ਸਮਰੱਥ ਆ ਉਹ, ਸਾਰੀਆਂ ਗੱਲਾਂ ਕਰਨ ਦੇ ਸਮਰੱਥ ਹੈ, ਜੋ ਮਰਜ਼ੀ ਕਰ ਦੇਵੇ ਉਹ। ਹਰਨ ਭਰਨ ਜਾ ਕਾ ਨੇਤਰ ਫੋਰ, ਇੱਕ ਅੱਖ ਦੇ ਝਪਕਣ ਦੇ ਟਾਈਮ 'ਚ ਜੋ ਮਰਜ਼ੀ ਕਰ ਸਕਦੀ ਉਹ ਬੁੱਧੀ। ਹਰਨ ਭਰਨ ਜਾ ਕਾ ਨੇਤਰ ਫੋਰ, ਜਾ ਕਾ ਮੰਤਰ ਨਾ ਜਾਣੇ ਹੋਰ। ਉਹਦਾ ਮੰਤਰ ਨਹੀਂ ਜਾਣਦਾ। ਹੁਣ ਕਹਿੰਦੇ ਕੀ ਮੰਤਰ ਮਾਰਤਾ, ਉਹਦੀ ਬੁੱਧੀ ਵਿੱਚ ਕੀ ਮੰਤਰ ਹੈ, ਕੀ ਸ਼ਕਤੀ ਹੈ, ਹੋਰ ਨਹੀਂ ਕੋਈ ਜਾਣਦਾ। ਪਰ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣਦਾ। ਜਿਹੜਾ ਉਸ ਸਟੈਂਡਰਡ ਤੇ ਪਹੁੰਚ ਜੂਗਾ, ਵਿਵੇਕ ਬੁੱਧੀ ਤੱਕ ਪਹੁੰਚ ਜੂਗਾ, ਉਹਨੂੰ ਫਿਰ ਪਤਾ ਲੱਗਦਾ ਵੀ ਇਹ ਚੱਲਦਾ ਕਿਵੇਂ ਸੰਸਾਰ। ਇਸ ਕਰਕੇ ਭੁਲੇਖਾ ਨਾ ਲੱਗ ਜਾਵੇ। ਬਾਰ-ਬਾਰ ਬਾਰ-ਬਾਰ ਅਸੀਂ gurbani ਦੀ ਮਦਦ ਦੇ ਨਾਲ ਸਮਝਣਾ ਕਿ ਭੁਲੇਖਾ ਨਾ ਲੱਗ ਜਾਵੇ ਉਹ ਚੰਡੀ ਬਾਰੇ, ਉਹ ਬੁੱਧੀ ਬਾਰੇ। ਹਾਂਜੀ।
ਜਿਤ ਲੁਕੇਸ਼ ਦਿਨੇਸ਼ ਨਿਸ਼ੇਸ਼ ਗਣੇਸ਼ ਜਲੇਸ਼ ਦਿਓ ਹੈ ਭਜਾਏ।
ਲੈ ਦੇਖੋ, ਆਹ ਹੁਣ ਇੱਥੋਂ ਹੀ ਲੈ ਲੈਂਦੇ ਆਪਾਂ। ਹੁਣ ਜਿਹੜਾ ਨੇ ਇਹ ਜਿੱਤਿਆ, ਉਹ ਹਾਲਾਂਕਿ ਉਹ ਸੁਰ ਕਹਿ ਰਹੇ ਨੇ ਉਹਨਾਂ ਦੀ ਭਾਸ਼ਾ, ਹਾਲਾਂਕਿ ਗੁਰੂ ਸਾਹਿਬ ਕਿਉਂਕਿ ਸੰਸਾਰੀ ਭਾਸ਼ਾ 'ਚ ਬੋਲਿਆ ਜਾ ਰਿਹਾ ਵੀ ਉਹ ਉਹਨਾਂ ਨੂੰ ਅਸੁਰ ਕਹਿੰਦੇ ਨੇ, ਉਹਨਾਂ ਨੂੰ ਸੁਰ ਕਹਿੰਦੇ ਨੇ। ਉਹ ਆਪਣੇ ਆਪ ਨੂੰ ਦੇਵਤੇ ਮੰਨ, ਚੰਗੇ ਆਦਮੀ ਮੰਨਦੇ ਨੇ, ਉਹ ਕਹਿੰਦੇ ਨੇ ਰਾਖਸ਼ ਨੇ। ਪਰ ਜਦ dasam ਪਾਤਸ਼ਾਹ ਦੀ ਦ੍ਰਿਸ਼ਟੀਕੋਣ ਤੋਂ ਦੇਖਾਂਗੇ ਗੁਰੂਆਂ ਨੇ, ਉਹ ਨਹੀਂ ਕਿਸੇ ਨੂੰ ਰਾਖਸ਼ ਮੰਨਦੇ। ਉਹ ਕਹਿੰਦੇ ਜੇ ਰਾਖਸ਼ ਵੱਡਾ ਹੈ ਤਾਂ ਮਨ ਆ ਸਾਰਿਆਂ ਦਾ।
ਜੇ ਰਾਖਸ਼ ਹੈ, ਜੇ ਕੋਈ ਰਾਵਣ ਹੈ, ਤਾਂ ਸਾਡਾ ਮਨ ਏ ਰਾਵਣ ਹੈ, ਸਾਡਾ ਹੰਕਾਰ ਏ ਰਾਵਣ ਹੈ, ਜੇ ਹੈ ਤਾਂ। ਹੋਰ ਕੋਈ ਆਦਮੀ ਜਨਮ ਕਰਕੇ ਕੋਈ ਰਾਖਸ਼ ਨਹੀਂ ਹੁੰਦਾ। Gurbani ਇਸ ਐਂਗਲ ਤੋਂ ਰਾਖਸ਼ ਜਾਂ ਉਹ ਮੰਨਦੀ ਹੈ। ਹੁਣ ਤੁਸੀਂ ਦੇਖੋ, ਹੁਣ ਇੱਥੇ ਇੰਦਰ ਵੀ ਭਜਾ ਤਾ, ਸੁਰ ਜਿੱਤ ਲਏ, ਸਾਰੇ ਬੰਦੇ, ਸਾਰਾ ਸਮਾਜ ਆਪਣੇ ਮਗਰ ਲਾ ਲਈ, ਮਗਰ ਲਾ ਲਈ ਨਾ, ਤੇ ਕਿੱਡਾ ਕੁ ਗਿਆਨ ਹੋਊ ਇਹਨਾਂ ਦਾ? ਲੋਕੇਸ਼, ਦਿਨੇਸ਼, ਨਿਸ਼ੇਸ਼, ਗਣੇਸ਼, ਸਾਰੇ ਮਗਰ ਲਾ ਲਏ ਵਿਦਵਾਨ। ਜਿਹਨੇ ਲਾਏ ਨੇ ਉਹਦੀ ਬੁੱਧੀ ਕੈਸੀ ਹੋਊ ਜੀ? ਸੁੰਭ ਨਿਸੁੰਭ ਦੀ ਗੱਲ ਚੱਲ ਰਹੀ ਹੈ ਨਾ।
ਜੀ।
ਸੁੰਭ ਬਗੈਰ ਗਿਆਨ ਤੋਂ ਤਾਂ ਸ਼ਸਤਰ ਵੀ ਨਹੀਂ ਚੱਲਦਾ, ਬਗੈਰ ਨੌਲੇਜ ਤੋਂ ਤਾਂ। ਘੱਟ ਅਕਲ ਵਾਲੇ ਤਾਂ ਕਈ ਵਾਰੀ ਰਿਵਾਲਵਰ ਸਾਫ਼ ਕਰਦੇ, ਆਪਣੇ ਦੀ ਫਾਇਰ ਕਰਾ ਲੈਂਦੇ ਨੇ। ਹੁੰਦਾ ਨਹੀਂ, ਆਪਾਂ ਰੋਜ਼ ਘਟਨਾਵਾਂ ਹੁੰਦੀਆਂ ਨੇ। ਅਣਜਾਣ ਆਦਮੀ ਤਾਂ ਜੇ ਕਿਰਪਾਨ ਵੀ ਚਲਾਊ, ਆਪਣੇ ਗਿੱਟੇ ਤੇ ਹੀ ਮਾਰ ਲੈਂਦਾ। ਉਹ ਅਣਜਾਣ ਆਦਮੀ ਤੋਂ ਕਹੀ ਨਹੀਂ ਚੱਲਦੀ, ਪੈਰ ਵਢਾ ਲੈਂਦਾ। ਅਣਜਾਣ ਆਦਮੀ ਤੋਂ ਖੁਰਪਾ ਨਹੀਂ ਚੱਲਦਾ, ਉਂਗਲਾਂ ਵਢਾ ਲੂਗਾ। ਬਗੈਰ ਗਿਆਨ ਤੋਂ ਕੁਝ ਵੀ ਨਹੀਂ ਚੱਲਦਾ। ਇਸ ਕਰਕੇ ਜਿਨ੍ਹਾਂ ਨੇ ਆਹ ਇੰਨੇ ਲੋਕੇਸ਼, ਦਿਨੇਸ਼ ਆ ਸਾਰੇ ਜੋ ਗਿਣੇ ਨੇ, ਲਏ ਨੇ, ਸੁੰਭ ਨਿਸੁੰਭ ਦਾ ਕਿੰਨਾ ਗਿਆਨ ਹੋਊ ਫਿਰ? ਹਾਲਾਂਕਿ ਵਿਵੇਕ ਬੁੱਧ ਨਹੀਂ ਹੈ ਉੱਥੇ। ਚੰਡੀ ਫਿਰ ਜਿਹੜੀ ਇਹਨਾਂ ਨੂੰ ਹਰਾਊ, ਉਹ ਜਿਹੜੀ ਸੁੰਭ ਨਿਸੁੰਭ ਨੂੰ ਪਰਾਜਿਤ ਕਰੂਗੀ, ਉਹ ਬੁੱਧੀ ਕਿਸੇ ਸਟੈਂਡਰਡ ਦੀ ਹੋਊ। ਔਰ ਹੋਰ ਦੇਖੋ, ਨਾਲੇ ਆਪਣੀ ਫੌਜ ਨਹੀਂ ਹੋਊ ਉਹਦੀ ਚੰਡੀ ਦੀ। ਇਹਨਾਂ ਦੀ ਫੌਜ ਨਾਲ ਕੰਮ ਸਾਰ ਲੈਣਾ ਦੇਵਤਿਆਂ ਵਾਲੀ ਨਾਲੇ। ਇਸ ਕਰਕੇ ਗੁਰਮੁਖ ਕਦੇ ਆਪਣੀ ਫੌਜ ਨਹੀਂ ਬਣਾਉਂਦਾ ਹੁੰਦਾ। ਇਹਨਾਂ 'ਚ ਹੀ ਦੋ ਗਰੁੱਪਾਂ 'ਚੋਂ ਆਪਣੇ ਨਾਲ ਸਹਿਮਤ ਕਰਕੇ ਇਹਨਾਂ ਨੂੰ ਲੜਾ ਲੈਂਦਾ ਹੁੰਦਾ ਇੱਕ ਦੂਜੇ ਨੂੰ। ਜਿਵੇਂ ਬਾਂਦਰਨੀ ਬਿੱਲੀਆਂ ਨੂੰ ਲੜਾ ਕੇ ਫਾਇਦਾ ਲੈ ਜਾਂਦਾ ਹੁੰਦਾ, ਗੁਰਮੁਖ ਐਂ ਕਰਦਾ ਹੁੰਦਾ। ਤਾਂ ਹੀ dasam ਪਾਤਸ਼ਾਹ ਨੇ ਕਿਹਾ ਸੀ, ਜਦੋਂ ਪਿੱਛੇ ਫੌਜ ਬਣਾਉਣੀ ਪਈ, ਬਾਅਦ ਚ dasam ਪਾਤਸ਼ਾਹ ਨੇ ਕਲੀਅਰ ਕੀਤਾ, ਆਪ ਲੜੂੰ ਨਾ ਫੌਜ ਲੜਾਊਂ। ਨਾ ਕਹਿੰਦੇ ਮੈਂ ਆਪ ਲੜਨਾ ਨਾ ਫੌਜ ਲੜਨੀ, ਉਦੋਂ ਮਜਬੂਰੀ ਸੀ। ਨਾਲੇ ਕਿਹੜੀ ਫੌਜ ਸੀ? ਆਮ ਸਧਾਰਨ sikh ਸੀਗੇ। ਉਹ ਕਿਰਪਾਲ ਦਾਸ ਸੀ ਜਿਹੜਾ ਉਹ ਉਦਾਸੀ ਸੀਗਾ, ਹਯਾਤ ਖਾਂ ਮਾਰਿਆ, ਉਹ ਸੁੱਖਾ ਰਗੜਨ ਵਾਲੇ ਡੰਡੇ ਨਾਲੇ ਮਾਰਤਾ ਉਹ ਸਿਰਫ। ਇਹ ਤਾਂ ਜਦੋਂ ਸੱਚ ਤੁਹਾਡੇ ਕੋਲ ਹੈ, ਸੱਚ ਤੁਹਾਡੇ ਕੋਲ ਹੈ, ਸੱਚ ਦੀ ਆਪਣੀ ਇੱਕ ਤਾਕਤ ਹੁੰਦੀ ਹੈ। ਜਦੋਂ ਵੱਡੀਆਂ ਵੱਡੀਆਂ ਹਕੂਮਤਾਂ ਹਿੱਲ ਜਾਂਦੀਆਂ ਨੇ ਇਮਾਨਦਾਰੀ ਮੂਹਰੇ, ਜਿੱਥੇ ਸੱਚ ਖੜ੍ਹਾ ਹੈ, ਜਿੱਥੇ ਸੱਚ ਤੇ ਪਹਿਰਾ ਦੇਣ ਵਾਲੀ ਪਬਲਿਕ ਹੋਵੇ, ਵੱਡੀਆਂ ਵੱਡੀਆਂ ਹਕੂਮਤਾਂ ਛੱਡ ਕੇ ਭੱਜ ਜਾਂਦੀਆਂ ਨੇ। ਸੱਚ 'ਚ ਇੰਨੀ ਤਾਕਤ ਹੈ, ਪਰ ਅਸੀਂ ਸੱਚ ਦੀ ਤਾਕਤ ਨੂੰ ਸਮਝਦੇ ਨਹੀਂ, ਕਿਉਂਕਿ ਅਸੀਂ ਬਲੀਵ ਕਰਦੇ ਹਾਂ, ਭਰੋਸਾ ਕਰਦੇ ਹਾਂ ਸੰਸਾਰੀ ਸ਼ਕਤੀ ਤੇ, ਸੰਸਾਰੀ ਪੈਸਾ ਜਾਂ ਸੰਸਾਰੀ ਵੈਪਨ। ਇਹੀ ਭੁਲੇਖੇ ਨੇ ਵੱਡੇ। ਆਹ ਦੇਖੋ, ਹੁਣ ਦੱਖਣੀ ਅਫਰੀਕਾ ਆਜ਼ਾਦ ਹੋਇਆ ਨਹੀਂ? ਕਰਨਾ ਪਿਆ ਨਹੀਂ ਆਜ਼ਾਦ? ਇਸ ਕਰਕੇ ਜਿਹੜੀ ਸੱਚ ਦੀ ਤਾਕਤ ਹੈ, ਸੱਚ ਦੀ ਤਾਕਤ ਬਹੁਤ ਵੱਡੀ ਤਾਕਤ ਹੁੰਦੀ ਹੈ। ਇਹ ਚਾਰੇ ਕਾਲਾਂ 'ਚ ਰਹਿੰਦਾ ਸੱਚ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਂਜੀ, ਹੁਣ ਇਹ ਬੰਦ ਕਰੋ ਇੱਕ ਮਿੰਟ।